ਬਾਬਾ ਕੋਈ ਨਹੀਂ।
ਨੌ ਦੇ ਟਾਈਮ ਤੇ, ਸਵਾ ਨੌ ਦੇ ਟਾਈਮ।
ਅੱਛਾ, ਕਿਸ ਤਰ੍ਹਾਂ ਲੱਗੀ ਅੱਗ?
ਇਹ ਸਪਾਰਕ ਹੋਈ ਤਾਰ ਜੀ।
ਅੱਛਾ, ਕਿਸ ਚੀਜ਼ ਤੋਂ ਸਪਾਰਕ ਹੋਈ ਹੈ?
ਹਾਂ ਜੀ। ਇਹ ਤੋਂ ਲੈ ਲਾਈਟ ਸਪਾਰਕ ਹੋਈ ਤਾਂ।
ਕਿੰਨਾ ਕੁ ਨੁਕਸਾਨ ਹੋਇਆ?
ਤਾਂ ਅਲਮਾਰੇ ਅਲਮਾਰੇ ਸੜੇ ਆ ਤੇ ਮੰਜੀ ਸਾਹਿਬ ਸੜ ਗਿਆ।
ਅੱਛਾ।
ਹਾਂ ਜੀ, ਤੇ ਹੋਰ ਹੋਰ ਬਾਕੀਆਂ ਕੱਢ ਲਿਆ ਬਾਹਰ ਸਾਰਾ ਸਮਾਨ।
ਅੱਛਾ ਅੱਛਾ, ਹੋਰ ਕੋਈ ਜਾਨੀ ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਮਹਾਰਾਜ ਦੀਆਂ ਦਇਆ ਕੱਢ ਲਈਆਂ। ਨਹੀਂ, ਜ਼ਿਆਦਾ ਨਹੀਂ ਹੋਇਆ ਜੀ।
ਓਕੇ।
ਬਾ ਮਾੜਾ ਮੋਟਾ।
ਗਿਆ।
ਇਹ ਲਗਭਗ ਨੌ ਕੁ ਵਜੇ, ਸਵਾ ਨੌ ਵਜੇ ਜੀ ਅਸੀਂ ਜਦੋਂ ਨਾ ਗੁਰਦੁਆਰਾ ਸਾਹਿਬ ਤੋਂ ਮਤਲਬ ਕਿ ਵੀ ਅ, ਇੱਥੇ ਬਸਤੀ ਦੇ ਵਿੱਚ ਭਾਈ ਕੇਵਲ ਸਿੰਘ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਘਰੇ ਪਾਠ ਰੱਖਣਾ ਸੀਗਾ ਤੇ ਚਾਨਣੀ ਲੈ ਕੇ ਥੋੜ੍ਹਾ ਚਿਰ ਪਹਿਲਾਂ ਗਏ ਸੀਗੇ ਤੇ ਮਗਰੇ ਹੀ ਸੁਨੇਹਾ ਚਲਾ ਗਿਆ।
ਉਹ ਇਹਨਾਂ ਟਾਈਮ ਤੇ
ਚਾਨਣੀ ਲਾਈ, ਉਸੇ ਵਕਤ ਸੁਨੇਹਾ ਚਲਾ ਗਿਆ। ਅਸੀਂ ਭੱਜ ਕੇ ਆਏ ਤੇ ਇੱਥੇ ਫਿਰ ਆ ਕੇ ਸਰੂਪ ਮਹਾਰਾਜ ਦੇ ਬਚ ਗਏ ਆ ਜੀ ਤੇ ਬਾਕੀ ਕੁਝ ਸਮਾਨ ਦਾ ਨੁਕਸਾਨ ਹੋ ਗਿਆ।
ਮਹਾਰਾਜ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਆ ਜੋ ਹੈਗਾ ਜੀ ਅਜੇ ਵੇਖਣਾ ਨਾ ਇਹ ਸਾਰਾ ਕੀ ਕੀ ਹੋਇਆ ਹੈਗਾ।
ਹੂੰ।
ਹਾਂਜੀ, ਆ ਮੈਟ ਮੂਟ ਤੇ ਹੀ ਸੜ ਗਏ ਤੇ ਮਹਾਰਾਜ ਦੇ ਸਰੂਪ ਤਿੰਨੋਂ ਬਚ ਗਏ, ਤਿੰਨ ਸਰੂਪ ਆ ਜੀ।
ਅੱਗ ਲੱਗਣ ਦੇ ਕਾਰਨਾਂ ਦਾ ਕੁਛ ਪਤਾ ਲੱਗਿਆ, ਕਿਸ ਤਰ੍ਹਾਂ ਲੱਗੀ?
ਇਹ ਕੋਈ ਬਿਜਲੀ ਦਾ ਹੀ ਸਮਝ ਸਕਦੇ ਆ ਜੀ, ਕੋਈ ਸਪਾਰਕ ਸਪੂਰਕ ਹੋ ਗਿਆ ਬਿਜਲੀ ਦਾ ਜੀ, ਇਸ ਤਰ੍ਹਾਂ ਦੀ ਗੱਲਬਾਤ ਬਣ ਗਈ। ਔਰ ਸਾਰੇ ਸਿੰਘ ਇੱਥੇ ਹੀ ਸੀਗੇ ਜੀ, ਬਚਤ ਹੋ ਗਈ, ਮਤਲਬ ਕਿ ਸਾਰਿਆਂ ਨੇ ਕੰਟਰੋਲ ਪਾ ਲਿਆ ਹੈ ਨਾ।
ਉਹ ਭੱਜ ਨੱਠ
ਹੂੰ।
ਹਾਂਜੀ
ਹਾਂ, ਅਜੇ ਵੀ ਹਨੇਰਾ ਰਾਤ ਹੁੰਦੀ ਹੋਰ ਗੱਲ ਤੁਸੀਂ ਤੇ
ਇਹ ਫਾਇਰ ਬ੍ਰਿਗੇਡ ਨੇ ਨੇ ਕਾਬੂ ਪਾਇਆ ਕਿ ਮਹੱਲਾ ਵਾਸੀਆਂ ਨੇ?
ਹਾਂ ਹਾਂਜੀ, ਪਹਿਲਾਂ ਸਾਡੇ ਸਿੰਘਾਂ ਨੇ ਕਾਬੂ ਪਾ ਲਿਆ ਸੀ ਜੀ, ਉਹ ਬਾਅਦ ਵਿੱਚ ਆ ਗਏ ਸੀਗੇ ਜੀ।
ਸਿੰਘਾਂ ਨੇ ਪਾਇਆ, ਭੱਜ ਕੇ ਫਿਰ ਬੀਬੀਆਂ ਆਈਆਂ।
ਹੂੰ।
ਬੀਬੀਆਂ ਆ ਗਏ, ਬਸਤੀ ਦੇ
ਸਿੰਘਾਂ ਨੇ ਭੱਜ ਕੇ ਪਾਇਆ।
ਬੀਬੀਆਂ ਫਿਰ ਆਈਆਂ ਭੱਜ ਕੇ।
ਸਾਰੇ ਲੋਕ ਆ ਗਏ ਸੀ ਮਾਈ।
ਬੀਬੀਆਂ ਆ ਗਈਆਂ, ਲੋਕਾਂ ਨੂੰ ਅਸੀਂ ਰੌਲਾ ਪਾ ਕੇ ਹੌਲੀ ਬੋਲੋ।
ਹਾਂ, ਬੀਬੀਆਂ ਆ ਗਈਆਂ ਸਾਰੇ।
ਤੇ ਫਿਰ ਉਹ ਨਾ ਮਤਲਬ ਕਿ ਵੀ ਉਹ ਮੁਲਾਜ਼ਮ ਵੀ ਆ ਗਏ ਸੀਗੇ, ਉਹਨਾਂ ਨੇ ਵੀ ਜਿਹੜਾ ਕੋਈ ਰਹਿੰਦਾ ਥੋੜ੍ਹਾ ਬਹੁਤਾ ਉਹਨਾਂ ਨੇ ਵੀ ਇੱਧਰ ਉੱਧਰ ਕਰਕੇ ਠੀਕ ਕਰ ਦਿੱਤਾ।
ਹੂੰ।
ਹਾਂਜੀ ਹਾਂ।
ਇਹ ਸਰ ਨਾ ਅੰਦਰ ਏਸੀ ਚੱਲਦਾ ਸੀਗਾ, ਏਸੀ ਦੀ ਸ਼ੋਰਟ ਸਰਕਟ ਹੋਣ ਕਰਕੇ ਨਾ ਮੰਨ ਲਓ ਉੱਥੇ ਸਪਾਰਕ ਹੋਣ ਨਾਲ ਮਾੜੀ ਅੱਗ ਲੱਗ ਗਈ ਹੈ। ਲੇਕਿਨ ਫਿਰ ਵੀ ਬੀੜ ਸਾਹਿਬ ਦਾ ਬਚਾਅ ਹੋ ਗਿਆ, ਕਿਉਂਕਿ ਸੰਗਤ ਇੱਥੇ ਆਈ ਹੋਈ ਸੀ। ਸੰਗਤ ਨੇ ਆਪਦੇ ਜ਼ੋਰ ਨਾਲ ਪੂਰਾ ਭੱਜ ਨੱਠ ਕਰਕੇ ਵੀ ਉੱਥੇ ਕਾਬੂ ਪਾ ਲਿਆ।
ਹੂੰ। ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਮੰਨ ਲਓ ਅੱਜ ਦੋ ਕੁ ਘੰਟੇ ਪਹਿਲਾਂ, ਮੰਨ ਲਓ ਟਾਈਮ ਤੋਂ ਹੁਣ ਤੋਂ ਹੋਇਆ, ਦੋ ਘੰਟੇ ਪਹਿਲਾਂ ਦੀ ਗੱਲ ਹੈ, ਮੰਨ ਲਓ ਨੌ ਕੁ ਵਜੇ ਦੇ ਆਸ-ਪਾਸ ਹੋਈ ਹੈ।
ਹੂੰ।
ਲੇਕਿਨ ਮੰਨ ਲਓ ਕਿਸੇ ਇਨਸਾਨੀ ਗਲਤੀ ਨਹੀਂ ਹੈ, ਇਹ ਸਿਰਫ ਇੱਕ ਅਚਾਨਕ ਅੱਗ ਲੱਗੀ ਹੈ ਤੇ ਸਾਰੇ ਪਾਸੋਂ ਤਕਰੀਬਨ ਬਚਾਅ ਹੋ ਗਿਆ।
ਤੇ ਕਿੰਨੀ ਕੁ ਕਿਸ ਤਰ੍ਹਾਂ ਫਿਰ ਕਾਬੂ ਪਾਇਆ ਇਹ 'ਤੇ?
ਇੱਥੇ ਸਰ ਸੰਗਤ ਆਈ ਹੋਈ ਸੀਗੀ, ਸੰਗਤ ਨੇ ਭੱਜ ਨੱਠ ਕਰਕੇ, ਚਲੋ ਜੋ ਮੁੰਡੇ ਸੀ ਇੱਥੇ ਖੜ੍ਹੇ, ਮਤਲਬ ਜਥੇਦਾਰ ਸੀਗੇ, ਇਹਨਾਂ ਨੇ ਆਪਦਾ ਮੰਨ ਲਓ ਪਾਣੀ ਵਗੈਰਾ ਪਾ ਕੇ ਭੱਜ ਨੱਠ ਕਰਕੇ ਅਤੇ ਉੱਤੇ ਕਾਬੂ ਪਾ ਲਿਆ।
ਫਾਇਰ ਬ੍ਰਿਗੇਡ ਦੀ ਗੱਡੀ ਵੀ ਬੁਲਾਈ ਗਈ ਸੀ?
ਫਾਇਰ ਬ੍ਰਿਗੇਡ ਦੀ ਜਦੋਂ ਆਈ ਗੱਡੀ ਸਰ, ਉਦੋਂ ਕਾਬੂ ਪਾ ਲਿਆ ਸੀਗਾ। ਧੂੰਆਂ ਵਗੈਰਾ ਸੀਗਾ ਜੋ ਉਹਨਾਂ ਨੇ ਆ ਕੇ ਪਾਣੀ ਵਗੈਰਾ ਪਾ ਕੇ ਮਤਲਬ ਸ਼ਾਂਤ ਕੀਤਾ।
ਹੂੰ। ਕਿੰਨਾ ਕੁ ਨੁਕਸਾਨ ਹੋਣ ਦਾ ਅੰਦਾਜ਼ਾ ਹੈਗਾ?
ਨੁਕਸਾਨ ਤਾਂ ਸਰ ਹਜੇ ਐਸਟੀਮੇਟ ਦੇਖਦੇ ਪਏ ਹਾਂ ਕੀ ਹੋਇਆ ਨੁਕਸਾਨ, ਕਿਉਂਕਿ ਹਜੇ ਤਾਂ ਆਪਦੇ ਮਤਲਬ ਸੈਟਿੰਗ ਕਰਨ ਦੇ ਵਿੱਚ ਹੀ ਰੁੱਝੇ ਹੋਏ ਸਾਰੇ।
ਹੂੰ।
ਸਰ, ਮੈਂ ਵਿਸ਼ਾਲ ਕੁਮਾਰ ਫਾਇਰ ਬ੍ਰਿਗੇਡ ਤੋਂ। ਸਰ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੰਜੇ ਨਗਰ ਗੁਰਦੁਆਰਾ ਸਾਹਿਬ ਵਿੱਚ ਅੱਗ ਲੱਗੀ ਹੈ। ਮੈਂ ਅਤੇ ਮੇਰੀ ਟੀਮ ਮੌਕੇ 'ਤੇ ਪਹੁੰਚੇ, ਪਰ ਸਾਡੇ ਆਉਣ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੁਹੱਲੇ ਵਾਲਿਆਂ ਨੇ ਮੌਕੇ 'ਤੇ ਹੀ ਅੱਗ 'ਤੇ ਕਾਬੂ ਪਾ ਲਿਆ ਗਿਆ ਸੀ। ਸਾਡੇ ਆਉਣ ਤੋਂ ਪਹਿਲਾਂ ਅੱਗ ਕੰਟਰੋਲ ਦੇ ਵਿੱਚ ਸੀ ਅਤੇ ਅਸੀਂ ਆ ਕੇ ਜਦੋਂ ਵੇਖਿਆ, ਉਸ ਟਾਈਮ ਕਿਸੇ ਤਰ੍ਹਾਂ ਦੀ ਕੋਈ ਅੱਗ ਨਹੀਂ ਸੀ ਉਸ ਜਗ੍ਹਾ 'ਤੇ ਅਤੇ ਗੁਰੂ ਗ੍ਰੰਥ ਸਾਹਿਬ ਦਾ ਵੀ ਬਚਾਅ ਰਿਹਾ। ਇਹਨਾਂ ਦੇ ਦੱਸਣ ਦੇ ਮੁਤਾਬਿਕ ਅਤੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਗੁਰੂ ਗ੍ਰੰਥ ਸਾਹਿਬ ਦੂਸਰੇ ਕਮਰੇ ਵਿੱਚ ਲੈ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਣ ਦਾ ਅੰਦਾਜ਼ਾ ਹੈ?
ਸਰ, ਨੁਕਸਾਨ ਤਾਂ ਸਾਨੂੰ ਲੋਕਾਂ ਨੇ ਆਹੀ ਦੱਸਿਆ ਕਿ ਰੁਮਾਲਿਆਂ ਦਾ ਹੀ ਹੋਇਆ, ਬਾਕੀ ਹੋਰ ਕੋਈ ਜ਼ਿਆਦਾ ਨੁਕਸਾਨ ਅਜੇ ਬਾਰੇ ਇਨਫ ਉਹ ਨਹੀਂ ਦੱਸਿਆ। ਉਹਨਾਂ ਨੂੰ ਵੀ ਇਸ ਟਾਈਮ ਉਹ ਕਦੇ ਬਾਅਦ ਵਿੱਚ ਹੀ ਪਤਾ ਚੱਲੂਗੀ ਹੋਰ ਕੀ ਹੋਇਆ ਜੀ।
ਸਾਰੇ ਸ਼ਾਰਟ ਤਾਂ ਇਹ ਮਤਲਬ ਨੈਚੁਰਲ ਹੈ, ਮਤਲਬ ਕੋਈ ਇਹ 'ਚ ਕਸੂਰ ਨਹੀਂ ਹੈਗਾ ਕਿਸੇ ਦਾ। ਤੇ ਬਾਕੀ ਕਰ ਰਹੇ ਆ, ਸਾਰੇ ਸਰਕਾਰੀ ਮਹਿਕਮੇ ਪਹੁੰਚੇ ਹੋਏ ਆ। ਬਾਕੀ ਬਾਬਾ ਜੀ ਕੇ ਮੁੱਖ ਗ੍ਰੰਥੀ ਸੇਵਾਦਾਰ ਜਿਹੜੇ ਚੰਦ ਸਿੰਘ ਜੀ, ਉਹਨਾਂ ਨਾਲ ਗੱਲ ਕਰ ਰਹੇ ਜੀ।
ਤੇ ਕੋਈ ਨੁਕਸਾਨ ਦਾ ਵੀ ਕੋਈ ਹੈ?
ਨੁਕਸਾਨ ਜਿਹੜਾ ਜੀ, ਜਿਹੜਾ ਦੂਸਰਾ ਤਾਂ ਹੋਏ, ਜਿੱਦਾਂ ਗੱਦੇ ਵਗੈਰਾ ਵੀ ਸੜ ਗਿਆ, ਏਸੀ ਦਾ ਨੁਕਸਾਨ ਹੋਰ ਵੀ ਕਾਫੀ। ਚਲੋ ਵੱਡੀ ਗੱਲ ਆ ਜੀ, ਬੀੜ ਸਾਹਿਬ ਦਾ ਜਿਹੜਾ ਜੀ ਸਭ ਤੋਂ ਚੰਗਾ ਕੰਮ ਜਿਹੜਾ ਹੋਇਆ, ਉਹਦਾ ਬਚਾ ਰਿਹਾ ਜੀ। ਸਾਰਿਆਂ ਨੇ, ਸੰਗਤਾਂ ਨੇ ਹਿੰਮਤ ਕਰਕੇ ਜੀ ਉਹ ਕਰ ਲਿਆ ਜੀ।
ਤੇ ਹੁਣ ਕਿਸ ਤਰ੍ਹਾਂ ਸਥਿਤੀ ਹੈ ਜੀ?
ਹਾਂਜੀ, ਪੀਸਫੁਲ ਆ ਸਿਚੁਏਸ਼ਨ, ਸਾਰਾ ਕੁਝ ਠੀਕ ਹੈ ਜੀ। ਬਾਕੀ ਹੁਣ ਕਰਦੇ ਹਾਂ ਆਪਾਂ ਵੀ ਹੈਲਪ ਬਾਬਾ ਜੀ ਦੀ ਇਹਨਾਂ ਦੀ।